ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੀ ਕਲੈਕਸ਼ਨ ਲੈ ਕੇ ਆਈ ਹਾਂ, ਮੈਂ ਬਹੁਤ ਸੋਹਣੀ, ਬਹੁਤ ਅਲੱਗ ਜਿਹੀ, ਡਿਫਰੈਂਟ ਜਿਹੀ ਕੁਝ ਲੈ ਕੇ ਆਈ ਹਾਂ। ਤੇ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਆਊਗਾ ਪਸੰਦ, ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਰੱਖੋ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਤੇ ਬਾਕੀ ਜਿਹੜਾ ਅੱਜ ਦਾ ਸਟੱਫ ਰਹੂਗਾ, ਔਰਗੈਂਜ਼ਾ ਰਹੂਗਾ ਤੇ ਪਿਓਰ ਬਰਬਰੀ, ਬਰਬਰੀ ਪੂਰੀ ਵਧੀਆ ਸੁਪੀਰੀਅਰ ਵਾਲੀ, ਪੂਰੇ ਟੌਪ ਦੇ ਬ੍ਰਾਂਡ ਦੀ ਲੈ ਕੇ ਆਈ ਆ। ਬਹੁਤ ਸੋਹਣੀ ਜਾਣੀ ਕਿ ਕਲੈਕਸ਼ਨ ਆ, ਪ੍ਰਿੰਟ ਬਹੁਤ ਸੋਹਣੇ ਆ। ਕਿੱਦਾਂ ਰੈਡੀ ਹੁੰਦੇ ਆ ਉਹ ਵੀ ਇੱਕ ਦੋ ਝਲਕਾਂ ਜਿਹੀਆਂ ਸੂਟਾਂ ਦੀਆਂ ਮੈਂ ਵਿੱਚ ਦਊਂਗੀ, ਹਨਾ, ਵੀ ਕਿੱਦਾਂ ਤੁਸੀਂ ਇਹਨਾਂ ਨੂੰ ਰੈਡੀ ਕਰ ਸਕਦੇ ਹੋ। ਤੇ ਜਿਹੜੀਆਂ ਭੈਣਾਂ ਭਾਲਦੀਆਂ ਨਾ ਕਿ ਡਿਫਰੈਂਟ ਕੁਝ ਹੋਵੇ, ਆਮ ਤਾਂ ਜੋ ਆਪਣਾ ਲਗਾਤਾਰ ਡਿਫਰੈਂਟ ਵੈਰਾਈਟੀਆਂ ਮਤਲਬ ਚੱਲੀ ਜਾਂਦੀਆਂ ਨੇ ਦੁਪੱਟਿਆਂ ਦੇ ਨਾਲ, ਆਲ ਓਵਰ ਦੇ ਨਾਲ, ਇਹ ਆ ਜਿਹੜਾ ਤੁਸੀਂ ਖੁਦ ਕਨਸੈਪਟ ਕੁਝ ਬਣਾਉਣਾ ਚਾਹੁੰਦੇ ਹੋ, ਜਾਂ ਤੁਸੀਂ ਮੈਚਿੰਗ ਲੈਣਾ ਚਾਹੁੰਦੇ ਹੋ ਤਾਂ ਮੈਚਿੰਗ ਵੀ ਮਿਲੂਗਾ। ਜੇ ਤੁਸੀਂ ਇਹਨਾਂ ਦਾ ਕੁਝ ਉੱਤੇ ਵਰਕ ਵਗੈਰਾ ਜਾਂ ਕੁਝ ਲੈਸਿਸ ਦਾ ਡਿਜ਼ਾਈਨ ਦੇ ਕੇ, ਜਿਵੇਂ ਤੁਸੀਂ ਦੇਖਦੇ ਹੋ ਨਾ ਇੰਸਟਾ ਦੇ ਉੱਪਰ ਵੀ ਆਹ ਚੀਜ਼ ਹਾਏ ਕਿੰਨੀ ਸੋਹਣੀ ਬਣੀ ਹੋਈ ਆ, ਇਹ ਅਲੱਗ ਜਿਹੀ ਆ, ਯੂਨੀਕ ਜਿਹੀ ਆ, ਉੱਦਾਂ ਇਹਨਾਂ ਨੂੰ ਤੁਸੀਂ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਨਾਲ ਇਹਨਾਂ ਦੇ ਦੁਪੱਟੇ ਵੀ ਰੈਡੀ ਹੋ ਜਾਣਗੇ। ਸੋ ਜਿਵੇਂ ਵੀ ਤੁਹਾਨੂੰ ਸਹੀ ਲੱਗਿਆ, ਜਾਣੀ ਕਿ ਤੁਸੀਂ ਇਹਨਾਂ ਨੂੰ ਰੈਡੀ ਕਰ ਸਕਦੇ ਹੋ। ਤੇ ਬਹੁਤ ਭੈਣਾਂ ਦੇ ਮੈਸੇਜ ਆ ਰਹੇ ਆ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ? ਮੈਂ ਲੁਧਿਆਣਾ ਡਿਸਟ੍ਰਿਕਟ ਤੋਂ ਆ ਜੀ। ਮੇਰੀ ਜਿਹੜੀ ਇਹ Chahal collection ਆ ਨਾ, ਇਹ ਹੈਗੀ ਆ ਪੱਖੋਵਾਲ ਕੋਲੇ। ਪੱਖੋਵਾਲ ਇੱਕ ਸ਼ਹਿਰ ਆ ਛੋਟਾ ਜਿਹਾ, ਨਾਲ ਹੀ ਉਹਦੇ ਪਿੰਡ ਆ ਭੈਣੀ ਰੋੜਾ। ਲੁਧਿਆਣਾ ਪੱਖੋਵਾਲ ਰੋਡ ਜਿਹੜਾ ਵੱਜਦਾ ਨਾ, ਉਹਦੇ ਉੱਤੇ ਇੱਕ ਸ਼ਹਿਰ ਆ ਪੱਖੋਵਾਲ। ਪੱਖੋਵਾਲ ਦੀ ਲੋਕੇਸ਼ਨ ਕੱਢ ਕੇ ਆ ਸਕਦੇ ਹੋ, ਨਾਲ ਹੀ ਪਿੰਡ ਆ, ਸਿਰਫ ਇੱਕ ਅੱਧਾ ਕਿਲੋਮੀਟਰ ਦੀ ਦੂਰੀ ਤੇ ਹੀ ਆ ਪੱਖੋਵਾਲ ਤੋਂ ਭੈਣੀ ਰੋੜਾ। ਤੇ ਉੱਥੋਂ ਮੈਂ ਬਿਲੋਂਗ ਕਰਦੀ ਆ। ਜਿਹੜੀ ਇਹ ਸ਼ਾਪ ਦੇਖ ਰਹੇ ਹੋ, ਮੇਰੀ ਘਰ ਦੇ ਵਿੱਚ ਹੀ ਆ। ਮੇਰਾ ਮੇਨ ਕੰਮ ਸਾਰਾ ਆਨਲਾਈਨ ਹੀ ਆ ਜੀ, ਪਰ ਤੁਸੀਂ ਵਿਜ਼ਿਟ ਕਰਨਾ, ਬਹੁਤ ਭੈਣਾਂ ਦੂਰੋਂ ਦੂਰੋਂ ਵਿਜ਼ਿਟ ਕਰਦੀਆਂ ਨੇ। ਮੋਸਟ welcome ਆ, ਜਦੋਂ ਮਰਜ਼ੀ ਤੁਸੀਂ ਆ ਸਕਦੇ ਹੋ ਤੇ ਆ ਕੇ ਵੀ ਤੁਸੀਂ ਆਪਣੇ ਜਿੱਦਾਂ ਦਾ ਵੀ ਫੈਬਰਿਕ ਲੈਣਾ ਚਾਹੋ ਲੈ ਸਕਦੇ ਹੋ, ਠੀਕ ਹੈ ਜੀ। ਤੇ ਪਰ ਹਮੇਸ਼ਾ ਮੈਂ ਕਹਿੰਦੀ ਆ ਕਿਸੇ ਵੀਡੀਓ ਨੂੰ ਦੇਖ ਕੇ ਨਾ ਆਇਓ, ਕਿਉਂਕਿ ਵੀਡੀਓ ਦਾ ਤੁਹਾਡੇ ਸਾਰਿਆਂ ਦੇ ਪਿਆਰ ਦੇ ਨਾਲ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰਾ ਸਟਾਕ ਨਾਲ ਦੀ ਨਾਲ ਤੁਹਾਡਾ, ਹਨਾ, ਨਾਲ ਦੀ ਨਾਲ ਸਾਡਾ ਕਲੀਅਰ ਹੋ ਜਾਂਦਾ। ਤੇ ਚਲੋ ਜੀ, ਦਿਖਾਉਂਦੀ ਆ ਤੁਹਾਨੂੰ ਅੱਜ ਦੀ ਜਿਹੜੀ ਕਲੈਕਸ਼ਨ ਆਈ ਆ ਤੇ ਕਨਸੈਪਟ ਆਇਆ। ਕੋਸ਼ਿਸ਼ ਰਹੂਗੀ ਕਿ ਤੁਸੀਂ ਸਮਝ ਸਕੋ ਵੀ ਇਹ ਕਿੱਦਾਂ ਰੈਡੀ ਹੋਣਗੇ, ਜਾਣੀ ਕਿ Beutique ਪੀਸ ਜਿਵੇਂ ਰੈਡੀ ਹੁੰਦੇ ਆ ਬੁਟੀਕਾਂ ਦੇ ਨਾ, ਜਿਹੜੇ ਸਭ ਤੋਂ ਕਹਿ ਦਿੰਦੇ ਹੋ ਵੀ ਹਾਂਜੀ, ਜੇ ਕਿਸੇ ਨੂੰ ਰੇਟ 4500 ਚ ਰੈਡੀ ਹੋਊਗਾ, 4000 ਚ ਹੋਊਗਾ, ਪਰ ਜੇ ਤੁਸੀਂ ਖੁਦ ਰੈਡੀ ਕਰੋਗੇ 2000 2500 ਦੇ ਨੀਅਰ ਅਬਾਊਟ ਆਰਾਮ ਦੇ ਨਾਲ ਸੂਟ ਰੈਡੀ ਹੋ ਜਾਊਗਾ। ਸੋ ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਰੈਡੀ ਕਰਵਾ ਸਕਦੇ ਹੋ। ਓਕੇ ਜੀ, ਲਓ।
ਆ ਲਓ ਜੀ, ਆਪਣਾ ਪਿਓਰ ਬਰਬਰੀ ਦੇ ਉੱਪਰ ਰੈਡੀ ਹੋਇਆ। ਜਿਹੜੀ ਭੈਣ ਨੂੰ ਚਾਹੀਦਾ ਹੋਇਆ, ਇਹਦੇ ਨਾਲ ਦਾ ਇੱਕ ਸੇਮ ਸੂਟ ਆਪਣੇ ਕੋਲ ਹੈਗਾ, ਸੋ ਤੁਸੀਂ ਲੈ ਸਕਦੇ ਹੋ। ਤੇ ਪਿਓਰ ਬਰਬਰੀ ਦੇ ਉੱਪਰ ਜਾਣੀ ਕਿ ਇਹ ਸੂਟ ਰੈਡੀ ਹੋਇਆ, ਠੀਕ ਹੈ ਜੀ। ਲੈਸਿਸ ਵਗੈਰਾ ਦਾ ਡਿਜ਼ਾਈਨ ਦੇਖ ਸਕਦੇ ਹੋ, ਸਾਰੇ ਗਲੇ ਦੇ ਉੱਪਰ ਆਪਾਂ ਹਨਾ ਬਾਟਮ ਨਾਲ ਦਾ ਸਾਰਾ ਕੱਪੜਾ ਲਾ ਕੇ ਲੈਸਿਸ ਦਾ, ਬਟਨਸ ਦਾ ਡਿਜ਼ਾਈਨ ਦਿੱਤਾ। ਇਸ ਤਰ੍ਹਾਂ ਬਾਹਾਂ ਦੇ ਉੱਪਰ ਪਿੰਟੈਕਸ ਦਾ ਡਿਜ਼ਾਈਨ ਦੇ ਕੇ ਤੇ ਬਾਟਮ ਨਾਲ ਦੀਆਂ ਇਸ ਤਰ੍ਹਾਂ ਹਨਾ ਆਪਾਂ ਫਿਨਿਸ਼ਿੰਗ ਪੱਟੀਆਂ ਵਾਂਗੂ ਸਾਰਾ ਰੈਡੀ ਕੀਤਾ। ਬਹੁਤ ਸੋਹਣਾ ਪੀਸ ਰੈਡੀ ਹੋਇਆ। ਇਸ ਤਰ੍ਹਾਂ ਡਿਜ਼ਾਈਨਿੰਗ ਕਰਾ ਸਕਦੇ ਹੋ, ਬਸ ਡਿਜ਼ਾਈਨਿੰਗ ਦਾ ਇਹ ਆ ਵੀ ਤੁਹਾਨੂੰ ਐਕਸਟਰਾ ਪੈ ਜਾਂਦੇ ਨੇ ਤੇ ਫਿਰ ਭੈਣਾਂ ਕਹਿ ਦਿੰਦੀਆਂ ਸਟਿਚਿੰਗ ਹੀ ਬਹੁਤ ਜ਼ਿਆਦਾ। ਸਟਿਚਿੰਗ ਤਾਂ ਹੋ ਜਾਂਦੀ ਹੈ ਜੀ, ਸੂਟਾਂ ਦੀ ਗ੍ਰੇਸ ਵੀ ਬਣ ਜਾਂਦੀ ਆ। ਆ ਲਓ, ਇਹ ਦੁਪੱਟਾ ਨਾਲ ਸੇਮ ਲਾਈਨਿੰਗ ਵਾਲਾ ਹੀ ਆਪਾਂ ਰੱਖਿਆ, ਇਹਦੀ ਮਸਲੀਨ ਵਾਂਗੂ ਇਹਦੀ ਪਿਓਰ ਕੁਆਲਿਟੀ ਆ, ਪਿਓਰ 'ਚ ਚਲਿਆ ਜਾਂਦਾ, ਯਾਨੀ ਕਿ ਪਿਓਰ ਮਸਲੀਨ ਦੇ ਵਿੱਚ, ਤੇ ਬਿਲਕੁਲ ਗਰਮੀਆਂ ਲਈ ਪੂਰਾ ਪਰਫੈਕਟ ਦੁਪੱਟਾ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਸਾਰੇ ਦੁਪੱਟੇ ਦੇ ਫੋਰ ਸਾਈਡ ਲੈਸ ਦਿੱਤੀ ਆ। ਜੇ ਤੁਸੀਂ ਟਾਈ ਡਾਈ ਕਰਵਾਉਣਾ ਤਾਂ ਵੀ ਕਰਵਾ ਸਕਦੇ ਹੋ ਵੈਸੇ, ਕਿਉਂਕਿ ਡਿਜੀਟਲ ਆ ਸਾਰੇ ਸ਼ਰਟ, ਸੋ ਪਲੇਨ ਦੁਪੱਟਾ ਬਹੁਤ ਸੋਹਣਾ ਲੱਗ ਰਿਹਾ ਨਾਲ। ਸਟ੍ਰੇਟ ਰੱਖੀ ਆਪਾਂ ਬਾਟਮ, ਠੀਕ ਹੈ ਜੀ। ਸਟ੍ਰੇਟ ਬਾਟਮ ਆ, ਬਾਟਮ ਦੇ ਉੱਤੇ ਵੀ ਆਪਾਂ ਪਿੰਟੈਕਸ ਕੱਢ ਕੇ ਤੇ ਮੂਹਰੀਆਂ ਦੇ ਉੱਪਰ ਇਸ ਤਰ੍ਹਾਂ ਸ਼ਰਟ ਨਾਲ ਦੀ ਡਿਜ਼ਾਈਨਿੰਗ ਦਿੱਤੀ ਆ, ਪੱਟੀ ਲਾਈ ਹੋਈ ਆ, ਠੀਕ ਹੈ ਜੀ। ਬਹੁਤ ਪਿਆਰਾ ਪੀਸ ਰੈਡੀ ਹੋਇਆ। ਬਾਕੀ ਤੁਸੀਂ ਜ਼ਰੂਰ ਦੱਸ ਦਿਓ ਵੀ ਕਿੱਦਾਂ ਦਾ ਲੱਗਿਆ ਤੁਹਾਨੂੰ। ਲਓ ਜੀ, ਜਿਹੜਾ ਹੁਣ ਤੁਹਾਨੂੰ ਮੈਂ ਦਿਖਾਇਆ ਨਾ ਸਟਿਚਿੰਗ ਹੋਇਆ ਪੀਸ, ਉਹ ਆਹ ਵਾਲਾ ਪੀਸ ਆ। ਇਹਨੂੰ ਤੁਸੀਂ ਜਿਵੇਂ ਮੈਂ ਤੁਹਾਨੂੰ ਸਟਿਚਿੰਗ ਹੋਇਆ ਦਿਖਾਇਆ ਪਲੇਨ ਬਾਟਮ ਦੇ ਨਾਲ, ਹਨਾ, ਵਿਸਕੋਸ ਮਸਲੀਨ ਦੀ ਬਾਟਮ, ਜਿਵੇਂ ਉਹ ਤਾਂ ਜਿਹੜੀ ਲਗਾਈ ਸੀ ਉਹ ਲਾਈਨਿੰਗ ਵਾਲੀ ਸੀ, ਜਿਵੇਂ ਐਂ ਲੱਗਦਾ ਸੀ ਜਿਵੇਂ ਟੈਬੀ ਲਾਈਨਿੰਗ ਦੀ ਹੁੰਦੀ ਆ, ਕਿਉਂਕਿ ਇਹਦੇ ਵਿੱਚ ਵੀ ਥੋੜਾ ਥੋੜਾ ਲਾਈਨਿੰਗ ਆ ਹੈਗੀ। ਇਹ ਪਿਓਰ ਬਰਬਰੀ ਆ, ਪਿਓਰ ਬਰਬਰੀ ਦਾ ਸਟੱਫ ਆ। ਸਾਰੇ ਕਿਤੇ ਇਸ ਤਰ੍ਹਾਂ ਸਟੈਂਪਿੰਗ ਮਿਲੂਗੀ ਪਿਓਰ ਬਰਬਰੀ ਦੀ, ਠੀਕ ਹੈ ਤੁਹਾਨੂੰ। ਦਾਸ ਬ੍ਰਾਂਡ ਆ, ਸਭ ਤੋਂ ਪ੍ਰੀਮੀਅਮ ਕੁਆਲਿਟੀ ਬਣਾ ਰਿਹਾ ਇਸ ਟਾਈਮ ਇਹ, ਸਭ ਤੋਂ ਜ਼ਿਆਦਾ ਪ੍ਰੀਮੀਅਮ ਕੁਆਲਿਟੀ ਆ ਰਹੀ ਆ ਦਾਸ ਬ੍ਰਾਂਡ ਦੀ। ਕਾਟਨ ਵੀ ਲਓਗੇ ਨਾ ਵੀ ਸੂਟ ਇੱਕ ਕਿਸੇ ਹੋਰ ਬ੍ਰਾਂਡ ਦਾ ਲੈ ਲਿਓ, ਇੱਕ ਦਾਸ ਬ੍ਰਾਂਡ ਦੀ ਪ੍ਰੀਮੀਅਮ ਕਾਟਨ ਜਿਹੜੀ ਦਾਸ ਬ੍ਰਾਂਡ ਦੀ ਆ ਰਹੀ ਆ, ਕਿਉਂਕਿ ਹਰ ਬ੍ਰਾਂਡ ਦੋ ਤਿੰਨ ਕੁਆਲਿਟੀਆਂ ਬਣਾਉਂਦਾ ਹੁੰਦਾ ਕਾਟਨ ਦੇ ਵਿੱਚ ਤੇ ਅਲੱਗ-ਅਲੱਗ ਰੇਟਾਂ ਦੇ ਹੁੰਦੀਆਂ ਨੇ, ਪਰ ਦਾਸ ਬ੍ਰਾਂਡ ਦੀ ਜਿਹੜੀ ਪ੍ਰੀਮੀਅਮ ਕਾਟਨ ਆ ਰਹੀ ਆ ਨਾ, ਉਹਦੀਆਂ ਵੀਡੀਓਜ਼ ਆਉਣਗੀਆਂ ਹੁਣ ਨੈਕਸਟ ਹਫਤੇ ਤੇ ਦੁਪੱਟਿਆਂ ਦੇ ਨਾਲ। ਇੰਨੀ ਸੋਹਣੀ ਚੀਜ਼ ਆ ਨਾ, ਮਤਲਬ ਕਿ ਤੁਹਾਡੀ ਰੂਹ ਖੁਸ਼ ਹੋ ਜੂਗੀ ਜਦੋਂ ਤੁਸੀਂ ਉਹ ਵਾਲਾ ਸਟੱਫ ਨੂੰ ਦੇਖੋਗੇ, ਵੀਅਰ ਕਰੋਗੇ। ਪਹਿਲੀ ਗੱਲ ਤੁਸੀਂ ਜਦੋਂ ਉਹ ਕੋਰੀਅਰ ਨੂੰ ਖੋਲੋਗੇ ਨਾ, ਪੈਕੇਜ ਨੂੰ ਤੁਹਾਡੇ ਕੋਲ ਆਉਣਾ, ਤੁਹਾਡੀ ਉਦੋਂ ਹੀ ਰੂਹ ਖੁਸ਼ ਹੋ ਜਾਊਗੀ ਤੁਸੀਂ ਕੀ ਚੀਜ਼ ਇੰਨੀ ਸੁਪੀਰੀਅਰ, ਉਹਨੂੰ ਕਿੰਨੇ ਸਾਲ ਪਾ ਪਾ ਹੰਢਾਉਂਗੇ। ਨਹੀਂ ਤਾਂ ਕਾਟਨ ਹੱਦ ਦਾ ਸਾਲ 2 ਸਾਲ ਜਾਂਦੀ ਆ, ਪਰ ਉਹ ਕਾਟਨ ਨੂੰ ਕਿਤੇ ਕੁਛ ਨਹੀਂ ਹੋਣਾ ਜੀ। ਚਲੋ ਕਾਟਨ ਦੀ ਗੱਲ ਛੱਡੋ, ਅੱਜ ਹੈਗੀ ਬਰਬਰੀ ਦੀ ਵਾਰੀ। ਸੋ ਬਰਬਰੀ ਦੇਖੋ ਕਿੰਨਾ ਪਿਆਰਾ, ਕਿੰਨਾ ਸੋਹਣਾ ਕਨਸੈਪਟ ਆ, ਠੀਕ ਹੈ। ਸੂਟ ਤੁਹਾਨੂੰ ਇਹਦੇ ਨਾਲ ਦਾ ਮੈਂ ਰੈਡੀ ਹੋਇਆ ਜਿਹੜਾ ਦਿਖਾਇਆ, ਉਦਾਂ ਦਾ ਸੂਟ ਤੁਸੀਂ ਆਲ ਓਵਰ ਰੈਡੀ ਕਰਵਾਉਣਾ, ਆਲ ਓਵਰ ਉੱਪਰ ਡਿਜ਼ਾਈਨ ਕਰਵਾ ਸਕਦੇ ਹੋ। ਜੇ ਤੁਸੀਂ ਇਹਨੂੰ ਉਸੇ ਤਰ੍ਹਾਂ ਸੇਮ ਮੈਚਿੰਗ ਦੇ ਵਿੱਚ ਰੱਖਣਾ ਤਾਂ ਮੈਚਿੰਗ ਦੇ ਵਿੱਚ ਵੀ ਰੱਖ ਸਕਦੇ ਹੋ। ਕਲਰ ਕੰਟਰਾਸਟ ਇਹਨਾਂ ਦੇ ਵਿੱਚ ਕਾਫੀ ਜ਼ਿਆਦਾ ਨੇ, ਉਹ ਮੈਂ ਤੁਹਾਨੂੰ ਸ਼ੋਅ ਕਰ ਹੀ ਦਿੰਨੀ ਆ। ਆ ਲਓ, ਨੈਕਸਟ ਕਲਰ ਇਹਦੇ ਵਿੱਚ ਮਿਲੂਗਾ ਯੈਲੋ ਹੈਗਾ ਇਹ ਮਹਿੰਦੀ ਆ ਲੈਮਨ ਜਿਹਾ ਸ਼ੇਡ, ਜਿਵੇਂ ਮਸਟਰਡ ਸ਼ੇਡ ਵੀ ਆਪਾਂ ਕਹਿ ਸਕਦੇ ਹਾਂ। ਬਹੁਤ ਪਿਆਰਾ, ਬਹੁਤ ਹੀ ਸੋਹਣਾ ਸ਼ੇਡ ਇਹਦੇ ਬਹੁਤ ਪਿਆਰੇ, ਬਹੁਤ ਸੋਹਣੇ ਆਏ ਨੇ।
ਇਹ ਯੂਨੀਕ ਕਲੈਕਸ਼ਨਾਂ ਹੋਣਗੀਆਂ। ਜਿਨ੍ਹਾਂ ਭੈਣਾਂ ਨੇ ਸਾਤੋਂ ਰੈਡੀ ਕਰਵਾਉਣੇ ਆ, ਉਹ ਤਾਂ ਬੇਫਿਕਰ ਹੀ ਹੋ ਜਾਓ, ਤੁਹਾਨੂੰ ਪੂਰਾ ਵਧੀਆ ਕਨਸੈਪਟ ਵਾ। ਤੁਸੀਂ ਇਹ ਦੱਸਣਾ ਵੀ ਤੁਹਾਨੂੰ ਮੈਚਿੰਗ ਚਾਹੀਦਾ, ਨਾਲ ਦੁਪੱਟੇ ਵੀ ਰੈਡੀ ਹੋ ਕੇ ਤੁਹਾਡੇ ਜਾਣਗੇ। ਤੇ ਜੇ ਤੁਸੀਂ ਇਹਨਾਂ ਨੂੰ ਆਲ ਓਵਰ ਬਣਾਉਣਾ ਤਾਂ ਆਲ ਓਵਰ ਵੀ ਦੱਸ ਦਿਓ। ਅਸੀਂ ਯਾਨੀ ਕਿ ਜੇ ਤਾਂ ਸਾਡੇ ਤੇ ਛੱਡੋਗੇ ਤਾਂ ਪੂਰਾ ਪਰਫੈਕਟ ਸੂਟ ਬਣਾ ਕੇ ਦਵਾਂਗੇ। ਜੇ ਕੋਈ ਭੈਣ ਇਹਨਾਂ ਤੇ ਵਰਕ ਭਾਲਦੀ ਆ ਨਾ, ਜਿਵੇਂ ਇਹਨਾਂ ਤੇ ਕਿਸੇ ਵੀ ਤਰ੍ਹਾਂ ਦਾ ਔਰਗੈਂਜ਼ਾ ਵਗੈਰਾ ਦਾ ਇੱਥੇ ਪੈਚਿਸ ਲਾ ਕੇ ਥੋੜਾ ਥੋੜਾ ਵਰਕ ਹੋ ਜਾਊਗਾ, ਉਦਾਂ ਦਾ ਕਨਸੈਪਟ ਵੀ ਭਾਲਦੇ ਹੋ, ਯਾਨੀ ਕਿ ਉਹ ਤੁਹਾਡੀ ਆਪਣੀ ਆ ਵੀ ਤੁਸੀਂ ਕਿੰਨੀ ਕੁ ਕਾਸਟ ਤੱਕ ਸੂਟ ਤੇ ਖਰਚ ਸਕਦੇ ਹੋ, ਵੀ ਇੰਨੀ ਕੁ ਕਾਸਟ ਦੇ ਵਿੱਚ ਇਹ ਸੂਟ ਅਸੀਂ ਰੈਡੀ ਕਰਨਾ ਤਾਂ ਤੁਹਾਡਾ ਸੂਟ ਇਹ ਰੈਡੀ ਹੋ ਜਾਊਗਾ ਜੀ, ਡਨ ਹੋ ਜਾਊਗਾ, ਠੀਕ ਹੈ। ਜਿਵੇਂ ਮਰਜ਼ੀ ਤੁਸੀਂ ਇਹਨੂੰ ਪਲੱਸ ਵੀ ਕਰ ਸਕਦੇ ਹੋ, ਜਿੰਨੀ ਮਰਜ਼ੀ ਰੇਂਜ ਲੈ ਕੇ ਜਾ ਸਕਦੇ ਹੋ। ਤੇ ਵਧੀਆ ਇਸੇ ਤਰ੍ਹਾਂ ਲੈਸਿਸ ਵਗੈਰਾ ਦਾ ਡਿਜ਼ਾਈਨ ਦੇਖ ਕੇ ਸਾਰਾ, ਜਾਣੀ ਕਿ ਟੇਲਰ ਤੋਂ ਹੀ ਡਿਜ਼ਾਈਨ ਕਰਵਾਉਣੇ ਆ ਤਾਂ ਉਦਾਂ ਵੀ ਕਰਵਾ ਸਕਦੇ ਹੋ। ਇਹ ਹੈਗਾ ਨੈਕਸਟ ਕਲਰ ਇਹਦੇ ਵਿੱਚ। ਉਸ ਤੋਂ ਬਾਅਦ ਆ ਦੇਖੋ, ਇਹ ਵੀ ਪੀਸ ਬਹੁਤ ਸੋਹਣਾ। ਇਹ ਹੈਗਾ ਫੁੱਲ ਫਲਾਵਰਾਂ ਤੋਂ ਹਟ ਕੇ ਕਲੈਕਸ਼ਨ ਆ ਗਈ, ਠੀਕ ਹੈ। ਇਹਦੇ ਵਿੱਚ ਕੋਈ ਵੀ ਤੁਹਾਨੂੰ ਆਏਂ ਨਹੀਂ ਲੱਗੂਗਾ ਕੋਈ ਫਲਾਵਰ ਆ, ਜਿਓਮੈਟ੍ਰੀਕਲ ਜਿਹੀ ਅਲੱਗ ਜਿਹੀ ਕਲੈਕਸ਼ਨ ਬਣਿਆ ਹੋਇਆ। ਇਹ ਆਲ ਓਵਰ ਸੂਟ ਵੀ ਇੰਨਾ ਸੋਹਣਾ ਲੱਗੂਗਾ, ਬਹੁਤ ਪਿਆਰਾ। ਇਹਦੇ ਉੱਤੇ ਨਾਲ ਦਾ ਆਪਾਂ ਸੇਮ ਹਨਾ ਪੈਚ ਦਾ ਕੰਮ ਕਰਕੇ, ਪਲੇਨ ਪੈਚ ਦਾ ਕੰਮ ਕਰਕੇ ਉੱਪਰ ਲੈਸਿਸ ਦਾ ਡਿਜ਼ਾਈਨ ਦੇ ਦਾਂਗੇ ਤੇ ਨਾਲ ਸੇਮ ਹੀ ਆਲ ਓਵਰ ਇਹ ਰੱਖ ਕੇ ਨਾਲ ਪਲੇਨ ਦੁਪੱਟਾ ਲੈਸਿਸ ਦੇ ਨਾਲ ਫਿਨਿਸ਼ਿੰਗ ਵਗੈਰਾ ਦੁਪੱਟੇ ਦੀ ਪੂਰੀ ਵਧੀਆ ਕਰਾਂਗੇ, ਠੀਕ ਹੈ ਜੀ। ਨੈਕਸਟ ਡਿਜ਼ਾਈਨ ਇਹ ਹੋ ਗਿਆ। ਉਸ ਤੋਂ ਬਾਅਦ ਆਹ ਵਾਲਾ, ਜਾਣੀ ਕਿ ਆਫਲਾਈਨ ਭੈਣਾਂ ਨੇ ਇਹ ਵਾਲੇ ਸਟੱਫ ਨੂੰ ਬਹੁਤ ਪਿਆਰ ਦਿੱਤਾ, ਬਹੁਤ ਜ਼ਿਆਦਾ। ਇਹ ਇੱਕ ਤਰ੍ਹਾਂ ਦੇ ਚਾਰ ਚਾਰ ਸੂਟ ਸਾਡੇ ਕੋਲ ਆਏ ਸੀ, ਜਿਹੜੇ ਕਿ ਹੁਣ ਕਿਸੇ 'ਚ ਇੱਕ ਆ, ਕਿਸੇ 'ਚ ਦੋ ਜਾਣੀ ਕਿ ਰਹਿੰਦੇ ਨੇ, ਬਟ ਉਮੀਦ ਨਹੀਂ ਸੀ ਵੀ ਇੰਨਾ ਜ਼ਿਆਦਾ ਪਿਆਰ ਦੇਣਗੇ ਇਹ ਵਾਲੇ, ਕਿਉਂਕਿ ਇੱਥੇ ਜ਼ਿਆਦਾ ਹੁੰਦਾ ਵਾ, ਆਪਾਂ ਆਮ ਜਿਹੜੀਆਂ ਨਾਰਮਲ ਭੈਣਾਂ ਇਹ ਕਹਿ ਦਿੰਦੀਆਂ ਨੇ ਕਿ ਹਾਈ 500 ਚ ਆਲ ਓਵਰ ਸੂਟ ਆ ਜਾਂਦਾ, ਤੁਸੀਂ ਇੰਨੇ ਚ ਦਿੰਦੇ ਹੋ। ਬਟ ਚੀਜ਼ ਆ, ਕੁਆਲਿਟੀ ਆ, ਬ੍ਰਾਂਡ ਆ, ਤੇ ਬਾਕੀ ਉਹ ਉਹਨਾਂ ਭੈਣਾਂ ਲਈ ਆ ਜਿਨ੍ਹਾਂ ਨੇ ਕੁਝ ਡਿਫਰੈਂਟ ਲੈਣਾ, ਠੀਕ ਹੈ ਨਾ। ਤੇ ਬਾਕੀ ਤੁਸੀਂ ਕਲਰ ਡਿਜ਼ਾਈਨਿੰਗ ਚੈੱਕ ਕਰੀ ਚੱਲੋ, ਬਹੁਤ ਹੀ ਪਿਆਰੀ, ਬਹੁਤ ਹੀ ਸੋਹਣੀ ਸਾਰੀ ਕਲਰ ਡਿਜ਼ਾਈਨਿੰਗ ਆ, ਠੀਕ ਹੈ। ਤੇ ਬਾਕੀ ਜਿਹੜੀ ਰਹੀ ਸਟਿਚਿੰਗ ਦੀ ਗੱਲ, ਸਟਿਚਿੰਗ ਨਾਲ ਦੀ ਨਾਲ ਹੋ ਰਹੀ ਆ, ਬਟ ਜਦੋਂ ਵੀ ਸਟਿਚਿੰਗ ਦਾ ਆਰਡਰ ਆਉਂਦੇ ਹੋ, ਥੋੜਾ ਜਿਹਾ ਟਾਈਮ ਜ਼ਰੂਰ ਦੇਣਾ ਪੈਣਾ। ਬਾਕੀ ਤਾਂ ਇਹੀ ਆ ਵੀ ਜਿਹੜੀਆਂ ਭੈਣਾਂ ਨੇ ਈਦ 'ਚ ਦਿੱਤੇ ਸੀ ਸਾਨੂੰ ਆਰਡਰ, ਉਹਨਾਂ ਦੇ ਆਰਡਰ ਆਹ ਵੀਕ ਹੁਣ ਮੰਡੇ ਨੂੰ ਹਰ ਭੈਣ ਦੇ ਕੋਰੀਅਰ ਡਿਸਪੈਚ ਕਰਾਂਗੇ, ਵੀ ਨਾਲ ਦੀ ਨਾਲ ਬਸ ਡਨ ਕਰਕੇ ਵੀ ਉਹਨਾਂ ਦੇ ਕੱਢਾਂਗੇ, ਕਿਉਂਕਿ ਕਾਫੀ ਜ਼ਿਆਦਾ ਪਹਿਲਾਂ ਈਦ ਕਰਕੇ, ਉਸ ਤੋਂ ਬਾਅਦ ਵਿਸਾਖੀ ਕਰਕੇ ਸਾਡੇ ਡਿਲੇ ਹੋਏ ਹੋਏ ਨੇ ਕੋਰੀਅਰ, ਹਨਾ। ਤੇ ਪਰ ਭੈਣਾਂ ਨੇ ਬਹੁਤ, ਕੋਈ ਕਿਸੇ ਨੇ ਜਲਦੀ ਨਹੀਂ ਕੀਤੀ, ਆਰਾਮ ਦੇ ਨਾਲ ਸਾਰਿਆਂ ਦੇ ਕੋਰੀਅਰ ਹੁਣ ਮੰਡੇ ਨੂੰ, ਯਾਨੀ ਕਿ ਸਾਨੂੰ ਖੁਦ ਨੂੰ ਬਹੁਤ ਟੈਨਸ਼ਨ ਹੋ ਜਾਂਦੀ ਆ ਜਦੋਂ ਸਾਡਾ ਕੰਮ ਟਾਈਮ ਤੋਂ ਉੱਪਰ ਜਾਣ ਲੱਗ ਜਾਵੇ। ਇਹ ਫਸਟ ਟਾਈਮ ਹੋ ਰਿਹਾ ਕਿਉਂਕਿ ਈਦ ਕਰਕੇ ਟੇਲਰ ਚਲੇ ਗਏ ਸੀਗੇ ਜੀ। ਆ ਲਓ, ਨੈਕਸਟ ਵਾਲਾ ਡਿਜ਼ਾਈਨ ਦੇਖ ਲਓ, ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ। ਇਹ ਵੀ ਮਹਿੰਦੀ ਆ ਜਾਂ ਯੈਲੋ ਲੈਮਨ ਜਿਹਾ ਸ਼ੇਡ ਆ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਤੁਹਾਨੂੰ ਜਿਹੜਾ ਕਨਸੈਪਟ ਸੋਹਣਾ ਲੱਗੂ, ਪਿਆਰਾ ਲੱਗੂ, ਤੁਸੀਂ ਉਹ ਵਾਲਾ ਕਨਸੈਪਟ ਆਪਣਾ ਕਰ ਸਕਦੇ ਹੋ। ਨੈਕਸਟ ਕਲਰ ਚੈੱਕ ਕਰੋ। ਲਓ ਜੀ, ਇਹ ਵੀ ਬਹੁਤ ਪਿਆਰਾ ਕਨਸੈਪਟ ਆ, ਬਹੁਤ ਹੀ ਸੋਹਣਾ ਕਨਸੈਪਟ ਆ। ਜਿਵੇਂ ਆਹ ਮਹਿੰਦੀਆ ਹੋ ਗਿਆ ਹਨਾ, ਇੱਥੇ ਇੱਕ ਮਹਿੰਦੀਆ ਦੁਪੱਟਾ ਰੈਡੀ ਹੋ ਕੇ ਆਇਆ ਸ਼ਾਇਦ, ਆ ਰਿਹਾ ਜੀ, ਆ ਦੇਖੋ। ਇਦਾਂ ਇਹ ਲਾਈਨਿੰਗ ਦਾ ਕਨਸੈਪਟ ਨਾ, ਇਹਦੇ ਵਿੱਚ ਲਾਈਨਿੰਗ ਆ। ਤਾਂ ਆਹ ਦੇਖੋ ਦੁਪੱਟੇ ਦੇ ਵਿੱਚ ਕੁਆਲਿਟੀ ਮਸਲੀਨ ਵਾਂਗੂ ਉਹ ਟੈਬੀ ਲਾਈਨਿੰਗ ਦਾ ਦੁਪੱਟਾ। ਅੱਜ ਕੱਲ੍ਹ ਇਹਨੂੰ ਲਾਈਨਿੰਗ ਬੇਸ ਤੇ ਚੱਲ ਰਿਹਾ ਹੈਗਾ ਮਸਲੀਨ ਦਾ, ਮਸਲੀਨ ਲਾਈਨਿੰਗ ਵੀ ਕਹਿ ਸਕਦੇ ਹਾਂ ਆਪਾਂ। ਇਸ ਤਰ੍ਹਾਂ ਇਹ 'ਚ ਵੀ ਲਾਈਨਿੰਗ ਆਊਗੀ। ਬਹੁਤ ਸੋਹਣੇ ਦੁਪੱਟੇ ਇਹ, ਇੰਨੀ ਸੋਹਣੀ ਆ। ਮੇਰੇ ਖੁਦ ਦੇ ਜਿਹੜਾ ਦੁਪੱਟਾ ਲਿਆ ਹੋਇਆ ਟਾਈ ਡਾਈ ਕਰਾ ਕੇ, ਸੇਮ ਇਹੀ ਵਾਲੀ ਕੁਆਲਿਟੀ ਦਾ ਵਾ। ਬਹੁਤ ਸੋਹਣਾ ਦੁਪੱਟਾ, ਸਾਰਾ ਟਾਈ ਡਾਈ ਕਰਵਾਇਆ ਹੋਇਆ ਵਾ ਸੂਟ ਦੇ ਨਾਲ ਤੇ ਕੁਆਲਿਟੀ ਇੰਨੀ ਸੋਹਣੀ ਆ ਦੁਪੱਟਿਆਂ ਦੀ, ਕੋਈ ਇਹਨਾਂ ਨੇ ਇਕੱਠੇ ਨਹੀਂ ਹੋਣਾ ਲਏ ਤੇ ਹਨਾ ਵੀ ਵਲ ਜੇ ਪਈ ਜਾਂਦੇ ਆ, ਇਕੱਠੇ ਹੋਈ ਜਾਂਦੇ ਆ, ਮੁੜੀ ਜਾਂਦੇ ਆ, ਇਦਾਂ ਦੀ ਕੁਛ ਨਹੀਂ ਹੁੰਦਾ। ਬਹੁਤ ਸੋਹਣੇ ਲੈਸਿਸ ਵਗੈਰਾ ਲਾ ਕੇ ਤਾਂ ਬਹੁਤ ਸੋਹਣੇ ਰੈਡੀ ਹੋ ਜਾਂਦੇ ਆ। ਨੈਕਸਟ ਕਲਰ ਆਊਗਾ ਇਹਦੇ ਵਿੱਚ ਇਹ ਵਾਲਾ, ਠੀਕ ਹੈ ਜੀ। ਇਹ ਵਾਲਾ ਕਲਰ ਲੈਣਾ ਤੁਸੀਂ ਇਹ ਵਾਲਾ ਲੈ ਸਕਦੇ ਹੋ। ਤੇ ਬਸ ਤੁਸੀਂ ਆਪਣਾ ਸੂਟ ਚੂਜ਼ ਕਰਨਾ, ਅਨਸਟਿਚ ਮੰਗਵਾਉਣਾ ਤਾਂ ਅਨਸਟਿਚ ਮੰਗਵਾ ਲਿਓ, ਜਿਵੇਂ ਵੀ ਮੰਗਵਾਉਣਾ ਹੋ ਮੰਗਵਾ ਸਕਦੇ ਹੋ। ਤੇ ਜੇ ਇਹਨਾਂ ਦੀ ਪ੍ਰਾਈਸ ਸਾਰਿਆਂ ਦੀ 1800, ਕਿਸੇ ਦੀ 2000, ਕਿਸੇ ਦੀ 2200 ਹਨਾ। ਜੇ ਤੁਸੀਂ ਵਿਦ ਦੁਪੱਟੇ ਲਗਾਓਗੇ ਤਾਂ 25-2600 ਤੱਕ ਜਾਊਗੀ। ਮੈਂ ਤੁਹਾਨੂੰ ਪ੍ਰਾਈਸ ਦਾ ਆਈਡੀਆ ਦੇ ਰਹੀ ਹਾਂ, ਭੈਣ ਬਣ ਕੇ ਪ੍ਰਾਈਸ ਲਈ ਨਾ ਉੱਥੇ ਮੈਨੂੰ ਕੰਟੈਕਟ ਕਰਿਓ ਵੀ ਇੱਕ ਇੱਕ ਸੂਟ ਦਾ ਮੈਨੂੰ ਪ੍ਰਾਈਸ ਦੱਸੋ। ਯਾਨੀ ਕਿ ਜੇ ਤੁਸੀਂ ਇਹਨਾਂ ਨੂੰ ਮੈਚਿੰਗ ਕਰਦੇ ਹੋ ਤਾਂ ਉਹਦਾ ਅਲੱਗ ਪ੍ਰਾਈਸ ਹੋਊ 1800 ਦੇ ਨੀਅਰ ਅਬਾਊਟ, 2000 ਦੇ, ਆਲ ਓਵਰ ਵੀ 2000 ਦੇ ਨੀਅਰ ਅਬਾਊਟ ਇਹਨੇ ਚਲਿਆ ਜਾਣਾ। ਪਿਓਰ ਬਰਬਰੀ ਨੇ, ਜਿਹੜੀ ਪਿਓਰ ਬਰਬਰੀ ਹੋਊਗੀ, ਠੀਕ ਹੈ ਜੀ, ਵਿਦਆਊਟ ਦੁਪੱਟਾ। ਤੇ ਜੇ ਇਹਦੇ ਨਾਲ ਤੁਸੀਂ ਦੁਪੱਟਾ ਲਗਾਓਗੇ ਤਾਂ 2500 ਦੇ ਨੀਅਰ ਅਬਾਊਟ ਸਣੇ ਦੁਪੱਟਾ ਤੁਹਾਡੇ ਕੋਲ ਆ ਜਾਊਗਾ। ਪਰ ਉਹਦੇ ਲਈ ਬਾਕੀ ਸਾਰਾ ਤੁਸੀਂ ਆਪਣਾ ਸੂਟ ਬਿਨਾਂ ਸਟਿਚਿੰਗ ਤੋਂ ਉਹ ਤੁਸੀਂ ਆਪ ਕਰਵਾਉਣੀ ਹੈ, ਠੀਕ ਹੈ ਜੀ। ਜੇ ਸਾਡੇ ਕੋਲੋਂ ਕਰਵਾਉਣੀ ਆ ਉਹ ਐਕਸਟਰਾ ਰਹੂਗੀ। ਹਾਂਜੀ, ਇਹ ਵਾਲਾ ਸੂਟ ਆ ਜਿਹੜਾ ਇਹ ਹੋਇਆ ਵਾ ਵਿਸਕੋਸ ਔਰਗੈਂਜ਼ਾ ਦੇ ਉੱਪਰ। ਇਹਦੇ ਨਾਲ ਆਪਣੇ ਕੋਲ ਕੱਟ ਪੀਸ ਆਉਂਦੇ ਆ, ਵਿਸਕੋਸ ਔਰਗੈਂਜ਼ਾ ਦੇ ਆਏ ਹੋਏ ਨੇ ਤੇ ਇਹਨਾਂ ਉੱਪਰ ਆਪਾਂ ਮਤਲਬ ਕਿ ਡਿਜ਼ਾਈਨਿੰਗ ਕਰਕੇ ਸੋਹਣੇ ਸੋਹਣੇ ਸੂਟ ਰੈਡੀ ਕੀਤੇ ਆ। ਆਫਲਾਈਨ ਕਸਟਮਰ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਇਹਨਾਂ ਦੀ ਵੀਡੀਓ ਪਾਉਣ ਦਾ ਤਾਂ ਆਪਾਂ ਕਾਫੀ ਲੇਟ ਹੋ ਗਏ ਸੀਗੇ। ਤੇ ਮੈਂ ਤੁਹਾਨੂੰ ਦਿਖਾਉਂਦੀ ਆ, ਦੇਖੋ ਸ਼ਰਟ ਜਿਹੜੀ ਰੈਡੀ ਹੋਈ ਆ, ਇਹ ਵਿਸਕੋਸ ਔਰਗੈਂਜ਼ਾ ਦਾ ਫੈਬਰਿਕ ਆ ਸ਼ਰਟ ਦਾ। ਤੇ ਸ਼ਰਟਾਂ ਯਾਨੀ ਕਿ ਸਾਡੇ ਕੋਲ ਮਿਲਣਗੀਆਂ। ਜੇ ਤੁਸੀਂ ਸ਼ਰਟਾਂ ਮੰਗਵਾਉਣੀਆਂ, ਸ਼ਰਟ ਮੰਗਵਾ ਸਕਦੇ ਹੋ, ਵਿਦ ਨਾਲ ਬਾਟਮ ਲੈ ਕੇ ਮੰਗਵਾਉਣੀ ਆ, ਬਾਟਮ ਮੰਗਵਾ ਲਓ ਹਨਾ, ਨਾਲ ਦੁਪੱਟਾ। ਇਹ ਪੂਰਾ ਸੂਟ ਰੈਡੀ ਹੋਇਆ, ਯਾਨੀ ਕਿ ਅਸੀਂ ਜਿਵੇਂ ਪੂਰਾ ਸੂਟ ਰੈਡੀ ਕਰਦੇ ਹਾਂ ਉਹ ਮੈਂ ਤੁਹਾਨੂੰ ਸਾਰਾ ਇਹਦੇ ਵਿੱਚ ਦਿਖਾਉਂਗੀ ਵੀ ਸ਼ਰਟ ਦੇ ਉੱਪਰ ਲੈਸਿਸ, ਔਰਗੈਂਜ਼ਾ ਦੀਆਂ ਲੈਸਿਸ ਦੀ ਹੀ ਡਿਜ਼ਾਈਨਿੰਗ ਦਿੱਤੀ ਆ, ਬਟਨਸ ਦਿੱਤੇ ਨੇ ਤੇ ਪੱਲੇ ਦੇ ਉੱਪਰ ਬਹੁਤ ਸੋਹਣੀ ਡਿਜ਼ਾਈਨਿੰਗ ਦਿੱਤੀ ਆ ਹਨਾ ਲੈਸਾਂ ਦੀ। ਤੇ ਬਹੁਤ ਸੋਹਣਾ, ਬਹੁਤ ਹੀ ਪਿਆਰਾ ਜਿਹਾ ਪੀਸ, ਜਿਵੇਂ ਯੂਨੀਕ ਜਿਹਾ ਕਹਿ ਸਕਦੇ ਆ, ਪਾਰਟੀ ਵੇਅਰ ਲੁੱਕ, ਜਿਵੇਂ ਮਰਜ਼ੀ ਕਿਸੇ ਵੀ ਫੰਕਸ਼ਨ ਤੇ ਪਾ ਸਕਦੇ ਹੋ। ਬਹੁਤ ਸੋਹਣੀ ਗ੍ਰੇਸ ਆਉਂਦੀ ਆ ਸੂਟ ਦੀ ਰੈਡੀ ਹੋਏ ਦੀ। ਉਹਦੇ ਵਿੱਚ ਕਲਰ ਸਾਰਿਆਂ 'ਚ ਡਿਫਰੈਂਟ ਡਿਫਰੈਂਟ ਮਿਲ ਜਾਣਗੇ। ਸੇਮ ਕਲਰ ਦਾ ਵੀ ਇੱਕ ਪੀਸ ਆਪਣੇ ਕੋਲ ਅਵੇਲੇਬਲ ਹੈਗਾ।
ਕਿਉਂਕਿ ਇਹ ਤਿੰਨ ਤਿੰਨ ਪੀਸਾਂ ਦੀ ਕੱਟ ਹੁੰਦੀ ਆ, ਤਿੰਨ ਪੀਸ ਆਪਣੇ ਕੋਲ ਆਉਂਦੇ ਨੇ ਇੱਕ ਕਲਰ, ਇੱਕ ਡਿਜ਼ਾਈਨ ਦੇ। ਸੋ ਇਹਦੇ ਵਿੱਚ ਇਹ ਤੁਹਾਨੂੰ ਕਿਤੋਂ ਵੀ ਨਹੀਂ ਮਿਲਣੇ, ਮਤਲਬ ਕਿ ਸੇਮ ਡਿਜ਼ਾਈਨ ਆ। ਇਹ ਸਭ ਤੋਂ ਅਲੱਗ ਡਿਫਰੈਂਟ, ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਉਹਨਾਂ ਲਈ ਬਹੁਤ ਹੀ ਵਧੀਆ ਚੀਜ਼ ਆ, ਬਹੁਤ ਸੋਹਣੇ ਆਫਰ ਆ ਇਹ। ਤੇ ਆਰਾਮ ਦੇ ਨਾਲ ਤੁਹਾਡਾ 2000 ਦੇ ਵਿੱਚ ਇਹ ਵਾਲਾ ਸੂਟ ਰੈਡੀ ਹੋ ਜਾਊਗਾ ਵਿਦ ਸਲਵਾਰ ਲੱਗ ਕੇ। ਬਹੁਤ ਸੋਹਣਾ ਬਾਟਮ ਦਾ ਕੱਪੜਾ ਵਾ, ਲਾਈਨਿੰਗ ਵਾਲਾ ਵਾ, ਲਾਈਨਿੰਗ ਆ ਵਿੱਚ, ਬਿਲਕੁਲ ਮਸਲੀਨ ਦੀ ਸਲਵਾਰ ਆ, ਲੱਗੂਗੀ ਤੁਸੀਂ ਜਿਵੇਂ ਟੈਬੀ ਲਾਈਨਿੰਗ ਦੀ ਬਾਟਮ ਵੀਅਰ ਕੀਤੀ ਹੋਈ ਆ। ਮਸਲੀਨ ਦੇ ਵਿੱਚ ਲਾਈਨਿੰਗ ਦਾ ਫੈਬਰਿਕ ਆਇਆ ਹੋਇਆ, ਬਹੁਤ ਹੀ ਪਿਆਰਾ, ਡਾਈਏਬਲ ਆ, ਜਿਹੜਾ ਮਰਜ਼ੀ ਕਲਰ ਇਹ ਤੇ ਡਾਈ ਕਰਵਾ ਸਕਦੇ ਹੋ। ਨਾਲ ਸੇਮ ਹੀ ਮਸਲੀਨ ਲਾਈਨਿੰਗ ਵਾਲੇ ਹੀ ਦੁਪੱਟੇ ਜਿਹੜੇ ਆ ਮੈਂ ਤੁਹਾਨੂੰ ਦਿਖਾ ਕੇ ਹਟੀ ਆ, ਉਹਦੇ ਨਾਲ ਦੇ ਸੇਮ ਦੁਪੱਟੇ ਆ, ਉਹ ਵੀ ਡਾਈਏਬਲ ਆ, ਜਿਹੜਾ ਮਰਜ਼ੀ ਉਹਨਾਂ ਤੇ ਕਲਰ। ਵਿਸਕੋਸ ਦੀ ਸਾਰੀ ਕੁਆਲਿਟੀ ਰਹੂਗੀ ਫੈਬਰਿਕ ਦੀ। ਤੇ ਦੇਖੋ, ਬਾਟਮ ਦੀਆਂ ਮੂਹਰੀਆਂ ਉੱਤੇ ਵੀ ਤੁਹਾਨੂੰ ਬਹੁਤ ਸੋਹਣਾ ਡਿਜ਼ਾਈਨ ਮਿਲ ਜੂਗਾ ਲੈਸਿਸ ਦਾ। ਸੇਮ ਔਰਗੈਂਜ਼ਾ ਦੀਆਂ ਲੈਸਿਸ ਲੱਗੀਆਂ ਹੋਈਆਂ ਨੇ, ਬਹੁਤ ਹੀ ਪਿਆਰੀਆਂ ਜੀਆਂ। ਸੋ ਇਸ ਤਰ੍ਹਾਂ ਤੁਸੀਂ ਆਪਣਾ ਕੋਈ ਵੀ ਡਿਜ਼ਾਈਨ, ਇਹਦੇ ਵਿੱਚ ਹੁਣ ਜਿਹੜੇ ਕਲਰ ਨੇ ਉਹ ਮੈਂ ਤੁਹਾਨੂੰ ਸ਼ੋਅ ਕਰ ਦਿੰਨੀ ਆ। ਬਹੁਤ ਸੋਹਣੇ ਸੋਹਣੇ ਕਲਰ ਆਏ ਨੇ ਤੇ ਦੁਪੱਟਾ ਵੀ ਚੈੱਕ ਕਰ ਲਓ। ਦੁਪੱਟੇ ਦੇ ਫੋਰ ਸਾਈਡ ਆਪਾਂ ਲੈਸ ਲਗਾ ਕੇ ਇਸ ਤਰ੍ਹਾਂ ਸੇਮ ਜਿਹੜੀ ਇਹ ਸੂਟ ਤੇ ਸਾਰੇ ਲੱਗੀ ਆ, ਉਹੀ ਲੈਸ ਫੋਰ ਸਾਈਡ ਦੁਪੱਟੇ ਦੇ ਉੱਪਰ ਲਗਵਾਈ ਆ। ਤੇ ਇਸ ਤਰ੍ਹਾਂ ਆਪਾਂ ਦੁਪੱਟਾ ਵੀ, ਸੈਕਿੰਡ ਆਪਸ਼ਨ ਇਹ ਆ, ਸਿਰ ਤੇ ਰੁਕੂਗਾ, ਜਿਵੇਂ ਮਰਜ਼ੀ ਤੁਸੀਂ ਇਹਨੂੰ ਲੈ ਸਕਦੇ ਹੋ। ਆ ਲਓ ਜੀ, ਜਿਹੜਾ ਹੁਣ ਮੈਂ ਤੁਹਾਨੂੰ ਸੂਟ ਦਿਖਾਇਆ ਉਹਦੇ ਵਿੱਚ ਆਹ ਵਾਲੇ ਕਲਰ ਦੇ ਇਹ ਸਣੇ ਦੁਪੱਟਾ, ਜਿਵੇਂ ਇਹਦੇ ਨਾਲ ਚਨੂਨ ਦਾ ਦੁਪੱਟਾ ਲੱਗਿਆ ਹੋਇਆ। ਚਨੂਨ ਦਾ ਦੁਪੱਟਾ ਜਿਹੜੀ ਭੈਣ ਨੇ ਲਗਵਾਉਣਾ, ਚਨੂਨ ਦਾ ਲਗਵਾ ਸਕਦੇ ਹੋ। ਚਨੂਨ ਦੇ ਦੁਪੱਟੇ ਤੇ ਇਹ ਵਾਲਾ ਕਲਰ ਬਹੁਤ ਨਿਖਰ ਕੇ ਆਉਂਦਾ, ਇਸ ਲਈ ਇਹਦੇ ਨਾਲ ਚਨੂਨ ਦਾ ਦੁਪੱਟਾ ਆਲਰੇਡੀ ਇਹ ਸੂਟ ਪ੍ਰੋਪਰ ਰੈਡੀ ਆ। ਇਹਦੇ ਵਿੱਚ ਸੇਮ ਸੂਟ ਤੁਹਾਨੂੰ ਮਿਲ ਜੂਗਾ, ਨਾਲ ਮਸਲੀਨ ਦੀਆਂ ਬਾਟਮ ਹੋਣਗੀਆਂ, ਨਾਲ ਔਰਗੈਂਜ਼ਾ ਦਾ ਮਤਲਬ ਕਿ ਹੋਊਗਾ ਇਹਦਾ ਸ਼ਰਟ ਦਾ ਕੱਪੜਾ, ਠੀਕ ਹੈ। ਇਸ ਤਰ੍ਹਾਂ ਇਹਦੇ ਵਿੱਚ ਕਲਰ ਚਾਰਟ ਤੁਹਾਨੂੰ ਮਿਲਣਗੇ। ਇਹ ਯੂਨੀਕ ਜਿਹੀਆਂ ਕਲੈਕਸ਼ਨਾਂ ਨੇ, ਮੈਂ ਦੇਖ ਕਹਿ ਰਹੀ ਹਾਂ, ਨਾ ਤਾਂ ਛੇਤੀ ਕਿਸੇ ਦੇ ਵੀਅਰ ਕਰੇ ਸੂਟ ਮਿਲਣਗੇ ਇਹ ਵਾਲੇ ਤੁਹਾਨੂੰ, ਵੀ ਕਿਸੇ ਦੇ ਨਹੀਂ ਮਿਲਣੇ ਵੀ ਇਹ ਸੇਮ ਸੂਟ ਕਿਸੇ ਦੇ ਵੀ ਪਾਇਆ ਹੋਵੇ। ਇਹ ਉਹਨਾਂ ਭੈਣਾਂ ਲਈ ਵੀ ਆ ਜਿਹੜੀਆਂ ਕਹਿੰਦੀਆਂ ਸਾਡੇ ਨਾਲ ਦਾ ਸੂਟ ਕਿਸੇ ਦੇ ਪਾਇਆ ਨਾ ਹੋਵੇ। ਇਹ ਕਿਤੋਂ ਨਹੀਂ ਮਿਲਣਾ ਜੀ, ਕਿਉਂਕਿ ਹਰ Beutique ਤੇ ਹਰ ਅਲੱਗ-ਅਲੱਗ ਤਰ੍ਹਾਂ ਦੇ different colour chart, different design ਹੋ ਕੇ ਜਾਂਦੇ ਆ, ਕਿਸੇ ਕੋਲ ਵੀ ਸੇਮ ਡਿਜ਼ਾਈਨ ਨਹੀਂ ਜਾਂਦਾ ਹੈਗਾ, ਠੀਕ ਹੈ। ਤਾਂ ਤੁਸੀਂ ਇਸ ਤਰ੍ਹਾਂ ਇਹ ਔਰਗੈਂਜ਼ਾ ਦੇ ਉੱਪਰ ਇਹਨੂੰ ਪਾਰਟੀ ਵੀਅਰ ਸੂਟ ਜਿਵੇਂ ਮਰਜ਼ੀ ਬਣਾ ਸਕਦੇ ਹੋ। ਲੈਸਿਸ ਦਾ ਡਿਜ਼ਾਈਨ ਨਾਲ ਲੈਸਿਸ ਦਾ, ਪੈਚ ਨਾਲ ਵਰਕ ਕਰਵਾਉਣਾ ਤਾਂ ਵਰਕ ਕਰਵਾ ਲਓ, ਜਿੱਦਾਂ ਦਾ ਵੀ ਤੁਸੀਂ ਕਰਵਾਉਣਾ। ਬਾਟਮ ਤੇ ਸਣੇ ਦੁਪੱਟਾ ਇਹ 2000 ਦੇ ਵਿੱਚ ਤੁਹਾਨੂੰ ਰੈਡੀ ਮਿਲੂਗਾ ਸੂਟ ਅਨਸਟਿਚ। ਇਸੇ ਤਰ੍ਹਾਂ 2000 ਦੇ ਵਿੱਚ ਸਣੇ ਦੁਪੱਟਾ, ਸਣੇ ਮਸਲੀਨ ਦੀ ਬਾਟਮ, ਸਣੇ ਔਰਗੈਂਜ਼ਾ ਦਾ ਹੀ ਸ਼ਰਟ, 2000 ਦੇ ਵਿੱਚ ਇਹ ਤੁਹਾਡੇ ਘਰ ਤੱਕ ਪਹੁੰਚੂਗਾ ਜੀ, ਠੀਕ ਹੈ। ਇਹਦੇ ਵਿੱਚ ਕਲਰ ਦੇਖ ਲਓ, ਇੱਕ ਆਹ ਵਾਲਾ ਸ਼ਰਟ, ਇਹ ਸ਼ਰਟਾਂ ਨੇ ਆਪਣੇ ਕੋਲ ਆਈਆਂ ਹੋਈਆਂ, ਇਹਨਾਂ ਨੂੰ ਅਸੀਂ ਰੈਡੀ ਖੁਦ ਕਰ ਰਹੇ ਹਾਂ, ਠੀਕ ਆ। ਬਹੁਤ ਡਿਜ਼ਾਈਨ ਅਸੀਂ ਰੈਡੀ ਕਰਕੇ ਦੇ ਚੁੱਕੇ ਹਾਂ, ਜਿੰਨਾ ਭੈਣਾਂ ਤੱਕ ਪਹੁੰਚੇ ਉਹਨਾਂ ਨੂੰ ਪਤਾ ਹੀ ਆ। ਜਿਹੜੀਆਂ ਖੁਦ ਇੱਥੇ ਆ ਕੇ ਲੈ ਕੇ ਗਈਆਂ, ਇਹਨਾਂ ਦੀ ਹਜੇ ਵੀਡੀਓ ਵਗੈਰਾ ਕੁਛ ਨਹੀਂ ਪਾਈ, ਨਾ ਹੀ ਇਹਨਾਂ ਦਾ ਟਾਈਮ ਮਿਲਿਆ ਵੀਡੀਓ ਪਾਉਣ ਦਾ। ਐਂਡ ਨੈਕਸਟ ਵਾਲਾ ਹੈਗਾ ਜੀ ਆਹ ਵਾਲਾ, ਇਹ ਮਹਿੰਦੀ ਆ ਸ਼ੇਡ ਆ, ਫੋਇਲ ਜਿਹੀ ਹੈਗੀ ਆ, ਵੱਡੇ ਵੱਡੇ ਫਲਾਵਰਸ ਨੇ। ਜਿਹੜੀਆਂ ਭੈਣਾਂ ਫੋਇਲ ਜਿਹੀ ਪ੍ਰਿੰਟਿੰਗ ਜ਼ਿਆਦਾ ਪਸੰਦ ਕਰਦੀਆਂ, ਉਹਨਾਂ ਲਈ ਬਹੁਤ ਸੋਹਣਾ, ਕਲਰ ਵੀ ਬਹੁਤ ਪਿਆਰਾ, ਬਹੁਤ ਸੋਹਣਾ। ਐਂਡ ਨੈਕਸਟ ਇਹਦੇ ਵਿੱਚ ਹੈਗਾ ਜੀ ਪਰਪਲ ਸ਼ੇਡ, ਠੀਕ ਹੈ। ਇਹਨਾਂ ਨਾਲ ਤੁਹਾਨੂੰ ਬਕਾਇਦਾ ਬਾਟਮਸ ਲਾ ਕੇ ਜਾਣਗੀਆਂ। ਤੁਸੀਂ ਦੱਸ ਸਕਦੇ ਹੋ ਚਨੂਨ ਦਾ ਦੁਪੱਟਾ ਲੈਣਾ ਜਾਂ ਲਾਈਨਿੰਗ ਵਾਲਾ ਦੁਪੱਟਾ ਲੈਣਾ, ਤਾਂ ਉਹ ਵੀ ਤੁਹਾਨੂੰ ਡਾਈ ਹੋ ਕੇ ਪ੍ਰੋਪਰ ਨਾਲ ਜਾਊਗਾ, ਠੀਕ ਹੈ ਜੀ। 2000 ਦੇ ਵਿੱਚ ਇਹਨਾਂ ਦਾ ਪ੍ਰਾਈਸ ਰਹੂਗਾ। ਆ ਲਓ, ਇਹ ਗ੍ਰੀਨ ਕਲਰ ਆ, ਠੀਕ ਹੈ ਜੀ। ਗ੍ਰੀਨ ਕਲਰ ਦੇ ਉੱਪਰ ਆ, ਪ੍ਰੋਪਰ ਗ੍ਰੀਨ ਆ ਜੀ ਇਹ। ਆ ਲਓ, ਇਹ ਸਾਰੇ ਸਾਡੇ ਕੋਲ ਸਿੰਗਲ ਸਿੰਗਲ ਪੀਸ ਹੈਗੇ ਆ। ਹਰ ਸੈੱਟ ਦੇ ਵਿੱਚ ਤਿੰਨ ਤਿੰਨ ਪੀਸ ਸੀਗੇ, ਯਾਨੀ ਕਿ ਹਰ ਸ਼ਰਟ ਦੇ ਵਿੱਚ ਤਿੰਨ ਤਿੰਨ ਪੀਸ ਆਏ ਸੀ। ਤੇ ਜਿਹੜੀ ਵੀ ਭੈਣ ਨੂੰ ਯਾਨੀ ਕਿ ਦੇਖਿਆ ਇੱਥੇ ਆ ਕੇ ਇਹ ਲੱਗਿਆ, ਤਾਂ ਹਰ ਭੈਣ ਨੇ ਰੈਡੀ ਕਰਵਾਇਆ ਇਹ ਸੂਟ। ਤਾਂ ਇਸ ਤਰ੍ਹਾਂ ਦੇਖੋ, ਇਹਦੇ ਨਾਲ ਵੀ ਦੁਪੱਟਾ ਰੈਡੀ ਹੋਇਆ ਹੋਇਆ, ਨਾਲ ਇਹਦੇ ਸੇਮ ਲਾਈਨਿੰਗ ਵਾਲੀ ਮਸਲੀਨ ਦੀ ਬਾਟਮ ਰੈਡੀ ਹੋਈ ਹੈ, ਠੀਕ ਹੈ ਜੀ। ਤੇ ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਪਾਰਟੀ ਵੀਅਰ, ਗਰਮੀਆਂ ਦੇ ਵਿੱਚ ਬਾਹਰ ਅੰਦਰ ਜਾਣ ਲਈ, ਕਿਸੇ ਵੀ ਫੰਕਸ਼ਨ ਤੇ ਪਾਉਣ ਲਈ, ਜਿਵੇਂ ਮਰਜ਼ੀ ਇਹਨਾਂ ਨੂੰ ਰੈਡੀ ਕਰਵਾ ਸਕਦੇ ਹੋ। ਕਨਸੈਪਟ ਬਹੁਤ ਸੋਹਣੇ ਆ, ਬਹੁਤ ਹੀ ਪਿਆਰੇ ਨੇ। ਬਸ ਤੁਸੀਂ ਆਪਣੇ ਆਰਡਰ ਦੇਣੇ ਨੇ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ। ਆਹ ਸੇਮ ਕਨਸੈਪਟ ਜਿਹੜਾ ਮੈਂ ਸਟਿਚਿੰਗ ਹੋਇਆ ਦਿਖਾਇਆ, ਉਹਦੇ ਨਾਲ ਦਾ ਸੇਮ ਤੁਹਾਨੂੰ ਇੱਕ ਪੀਸ ਸਾਡੇ ਕੋਲ ਅਵੇਲੇਬਲ ਹੈਗਾ। ਜਿਹੜੀ ਭੈਣ ਨੂੰ ਚਾਹੀਦਾ ਹੋਇਆ ਸੇਮ, ਤਾਂ ਸੇਮ ਵੀ ਮਿਲ ਜੂਗਾ, ਠੀਕ ਹੈ ਜੀ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਛੋਟੀ ਜਿਹੀ ਵੀਡੀਓ ਤੇ ਕੁਝ ਅਲੱਗ, ਕੁਝ ਡਿਫਰੈਂਟ ਜਿਹੇ ਦੇ ਨਾਲ। ਸੋ ਇਹਨਾਂ ਵਿੱਚੋਂ ਜਿਹੜਾ ਵੀ ਕੁਝ ਤੁਹਾਨੂੰ ਪਸੰਦ ਆਇਆ ਹੋਵੇ, ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਸਟਿਚਿੰਗ ਕਰਵਾ ਕੇ ਲੈ ਸਕਦੇ ਹੋ, ਵਿਦਆਊਟ ਸਟਿਚਿੰਗ ਲੈ ਸਕਦੇ ਹੋ, ਜਿੱਦਾਂ ਵੀ ਤੁਹਾਨੂੰ ਸਹੀ ਲੱਗੇ ਤੁਸੀਂ ਲੈ ਸਕਦੇ ਹੋ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਬਾਕੀ ਆਹ ਵਾਲੇ ਸੰਡੇ ਦੇਖਦੇ ਹਾਂ, ਲਾਈਵ ਆਵਾਂਗੇ ਜੀ। ਲਾਈਵ ਆ ਕੇ ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂਗੇ, ਤੁਹਾਡੀਆਂ ਵੀ ਸੁਣਾਂਗੇ ਤੇ ਹੋਰ ਕੀ ਹੈਗਾ ਮਤਲਬ ਕਿ ਡਿਮਾਂਡ ਦੇ ਵਿੱਚ ਜਾਂ ਕੀ ਤੁਹਾਡੇ ਅੰਦਰ ਕੁਐਸਚਨਸ ਨੇ। ਜਿਨ੍ਹਾਂ ਭੈਣਾਂ ਨੂੰ ਨਹੀਂ ਮੇਰਾ ਪਤਾ ਲੱਗਦਾ ਮੈਂ ਕਿੱਥੋਂ ਬਿਲੋਂਗ ਕਰਦੀ ਹਾਂ, ਬਹੁਤ ਕਾਲਸ ਆਉਂਦੀਆਂ ਨੇ, ਤਾਂ ਤੁਸੀਂ ਸੰਡੇ ਦੀ ਵੇਟ ਜ਼ਰੂਰ ਕਰਿਓ। ਸੰਡੇ ਨੂੰ ਆਪਾਂ ਜ਼ਰੂਰ ਲਾਈਵ ਆਵਾਂਗੇ ਸ਼ਾਮ ਦੇ ਟਾਈਮ 7 ਕੁ ਦੇ ਨੀਅਰ ਅਬਾਊਟ ਮੈਂ ਲਾਈਵ ਜ਼ਰੂਰ ਆਉਂਗੀ, 6 ਤੋਂ 7 ਦੇ ਵਿੱਚ ਵਿੱਚ। ਤੇ ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।